ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਇੱਕ ਆਪਣੇ ਹੱਥੀਂ ਲਾਇਆ ਹੋਇਆ ਬੂਟਾ ਦਿਖਾਉਣ ਲੱਗਿਆ, ਜਿਹੜਾ ਬਹੁਤ ਹੀ ਬੜਾ ਮਤਲਬ ਆਸ ਦੇ ਨਾਲ ਮੇਰਾ ਬੇਟਾ ਜਿਹੜਾ ਹੈ ਉਹ ਮੁੱਲ ਲੈ ਕੇ ਆਇਆ। ਮੈਂ ਵੀਰ ਨੂੰ ਕਹਾਂਗਾ ਮਾੜਾ ਇੱਕ ਵਾਰੀ ਬੂਟਾ ਦਿਖਾ ਦੇਵੇ। ਅਤੇ ਬੂਟੇ ਦੇ ਉੱਪਰ ਆਹ ਫਲ ਜਿਹੜਾ ਹੈ ਇਹ ਲੱਗਿਆ ਹੋਇਆ ਵੀ ਦੇਖ ਲਿਓ। ਅਤੇ ਇਹ ਬੂਟਾ ਮੇਰਾ ਬੇਟਾ ਲੈ ਕੇ ਆਇਆ ਤਕਰੀਬਨ ਨਰਸਰੀ ਚੋਂ ਡੇਢ ਸੌ ਰੁਪਈਏ ਦਾ। ਉਹ ਛਾਂ ਵਾਲਾ ਬੂਟਾ ਕਹਿ ਕੇ ਲੈ ਕੇ ਆਇਆ ਅਤੇ ਮੈਂ ਆਪਦੇ ਗੇਟ ਦੇ ਬਿਲਕੁਲ ਇਹ ਮੂਹਰੇ ਲਾਤਾ। ਇਹਨੂੰ ਕਾਫੀ ਛੇਤੀ ਜਿਹੜਾ ਹੈ ਇਹ ਬੂਟਾ ਵਧਿਆ ਔਰ ਦੋ ਕੁ ਸਾਲਾਂ ਦਾ ਜਦੋਂ ਹੋਇਆ, ਡੇਢ ਦੋ ਸਾਲਾਂ ਦਾ, ਤਾਂ ਇਹਨੂੰ ਐਡੇ ਐਡੇ ਕੁ ਫੁੱਲ ਨਿਕਲੇ। ਫੁੱਲ ਨਿਕਲੇ ਅਤੇ ਉਹ ਬੜੇ ਜਿਹੜੇ ਸੋਹਣੇ ਲੱਗੇ ਫੁੱਲ। ਇਹ ਤਾਂ ਇਹਦਾ ਫਲ ਹੈ, ਉਹ ਫੁੱਲ ਜਿਹੜੇ ਆ ਉਹ ਐਡੇ ਕੁ ਜੇ ਸੋਹਣੇ ਸੀ ਅਤੇ ਅਸੀਂ ਮਜਬੂਰ ਹੋ ਗਏ ਵੀ ਐਡਾ ਯਾਰ ਬਹੁਤ ਵਧੀਆ ਬੂਟਾ ਹੈ, ਇਹ ਕਿਵੇਂ ਮਿਲਿਆ ਅਤੇ ਕਿੱਥੋਂ ਲਿਆਂਦਾ। ਲਿਆਂਦਾ ਤਾਂ ਨਰਸਰੀ ਸੋ ਚੋਂ ਸੀਗਾ, ਬੇਟਾ ਲੈ ਕੇ ਆਇਆ। ਅਤੇ ਫਿਰ ਕੀ ਕੀਤਾ ਕਿ ਸਰਚ ਮਾਰੀ ਗੂਗਲ 'ਤੇ। ਗੂਗਲ 'ਤੇ ਪਤਾ ਲੱਗਿਆ ਵੀ ਇਹ ਜਿਹੜਾ ਹੈ ਬੂਟਾ, ਇਹਦਾ ਨਾਂ ਹੈ ਕਦਮ। ਅਤੇ ਮੇਰੇ ਕੋਲ ਇੱਕ ਬਿਹਾਰ ਤੋਂ ਨੌਕਰ ਸੀਗਾ, ਉਹ ਕਹਿੰਦਾ ਜੀ ਸਾਡੇ ਬਹੁਤ ਹੁੰਦੇ ਆ ਇਹ, ਇਹਨੂੰ ਇਹਦਾ ਫਲ ਵੀ ਲੋਕ ਸ ਖਾਂਦੇ ਆ ਅਤੇ ਇਹਦੇ ਫਲ ਦਾ ਅਚਾਰ ਬਣਦਾ। ਅਤੇ ਮੈਂ ਕਿਹਾ ਚਲੋ ਵਧੀਆ ਗੱਲ ਹੈ ਵੀ ਜੇ ਇਹਨੂੰ ਲੋਕ ਖਾਂਦੇ ਆ। ਫੇਸਬੁੱਕ 'ਤੇ, ਗੂਗਲ 'ਤੇ ਜਦੋਂ ਸਰਚ ਮਾਰੀ, ਉਦੋਂ ਦੇਖਿਆ ਵੀ ਇਹ ਬੂਟਾ ਕਦਮ ਹੈ ਅਤੇ ਸ਼੍ਰੀ ਕ੍ਰਿਸ਼ਨ ਜੀ ਦੇ ਨਾਲ ਇਹਦਾ ਕੋਈ ਜੁੜਦਾ ਕੋਈ ਇਤਿਹਾਸ, ਪਰ ਮੈਂ ਪੱਕੀ ਨਹੀਂ ਕਹਿੰਦਾ ਵੀ ਉਹਨਾਂ ਦੇ ਨਾਲ ਕੋਈ ਇਤਿਹਾਸ ਜੁੜਦਾ, ਵੀ ਉਹ ਗੂਗਲ ਤੋਂ ਜਿਹੜਾ ਪਤਾ ਲੱਗਿਆ। ਅਤੇ ਗੂਗਲ ਵਾਲਿਆਂ ਨੇ ਇਹ ਵੀ ਲਿਖਿਆ ਵੀ ਇਹ ਜਿਹਦੇ ਘਰ ਦੇ ਮੂਹਰੇ ਲੱਗਿਆ ਹੋਵੇ ਜਾਂ ਘਰ ਵਿਹੜੇ 'ਚ ਲੱਗਿਆ ਹੋਵੇ, ਵੀ ਇਹ ਬੂਟਾ ਇੰਨਾ ਕੀਮਤੀ ਹੈ ਵੀ ਇਹਦੀ ਪੂਜਾ ਕਰਦੇ ਨੇ ਲੋਕ। ਅਤੇ ਇਹ ਮਤਲਬ ਕਹਿ ਲਓ ਵੀ ਉਹਨਾਂ ਨੇ ਲਿਖਿਆ ਵੀ ਜਿਹਦੇ ਘਰੇ ਲੱਗਿਆ ਉਹ ਧਨ ਦੀ ਘਾਟ ਨਹੀਂ ਰਹਿੰਦੀ, ਵੀ ਬੂਟਾ ਇੰਨਾ ਲੱਕੀ ਹੈ। ਅਤੇ ਜਦੋਂ ਪਤਾ ਲੱਗਿਆ ਵੀ ਇਹਦੀ ਲੋਕ ਪੂਜਾ ਕਰਦੇ ਨੇ, ਉਹ ਇੱਕ ਦਿਨ ਮੇਰੇ ਵੀ ਜਵਾਕਾਂ ਨੇ ਇਹਦੇ ਘਿਓ ਦਾ ਦੀਵਾ ਲਾਤਾ ਬਾਹਰ ਇੱਟਾਂ ਰੱਖ ਕੇ। ਉਹ ਮੇਰਾ ਭਰਾ ਆਇਆ, ਉਹ ਮੈਨੂੰ ਸਵੇਰੇ ਆ ਕੇ ਕਹਿੰਦਾ ਯਾਰ ਤੁਹਾਡੇ ਕੋਈ ਬਾਹਰ ਮੂਹਰੇ ਦੀਵਾ ਲਾ ਗਿਆ। ਮੈਂ ਕਿਹਾ ਕਿੱਥੇ? ਕਹਿੰਦਾ ਬੂਟੇ ਦੀਆਂ ਜੜ੍ਹਾਂ 'ਚ ਲੱਗਿਆ ਸੀ, ਉੱਪਰ ਇੱਟਾਂ ਰੱਖੀਆਂ ਨੇ। ਉਹ ਮੈਂ ਕਿਹਾ ਯਾਰ ਕਿਤੇ ਸਾਡੇ ਜਵਾਕਾਂ ਨੇ ਲਾਇਆ ਹੋਣਾ, ਵੀ ਕਿਤੇ ਧਨ ਹੋ ਸਕਦਾ ਇਹ ਬੂਟਾ ਧਨ ਸਿੱਟ ਦੇਵੇ। ਸੋ ਹੁਣ ਮੈਂ ਇਹ ਦਿਖਾਉਣਾ ਤਾਂ ਚਾਹੁੰਦਾ ਵੀ ਇਹਦੇ ਜਿਹੜੇ ਫਲ ਨੇ ਇਹਨਾਂ ਨੂੰ ਪੰਛੀ ਵੀ ਨਹੀਂ ਖਾਂਦੇ।
ਪੰਛੀ ਵੀ ਇਹਨਾਂ ਤੋਂ ਦੂਰੀ ਰੱਖਦੇ ਨੇ। ਔਰ ਹੁਣ ਜਿਹੜੀ ਸਾਨੂੰ ਸਮੱਸਿਆ ਖੜ੍ਹੀ ਹੋ ਰਹੀ ਹੈ ਇਹਦੇ ਤੋਂ ਵੀ ਪੱਟਣਾ ਮੈਂ ਨਹੀਂ ਚਾਹੁੰਦਾ, ਪਰ ਇਹ ਸਾਰੇ ਦਾ ਸਾਰਾ ਸਾਲ ਇਹ ਜਿਹੜੇ ਫਲ ਨੇ ਇਹ ਖਾਂਦਾ ਨਹੀਂ ਕੋਈ ਜਾਨਵਰ, ਪੰਛੀ ਕੁਛ ਨਹੀਂ ਇਹਨੂੰ ਖਾਂਦਾ, ਇਹ ਥੱਲੇ ਡਿੱਗਦੇ ਨੇ ਔਰ ਡਿੱਗ ਕੇ ਇਹਨਾਂ ਦੀ ਹਾਲਤ ਜਿਹੜੀ ਆ ਉਹ ਇਹੋ ਜਿਹੀ ਬਣ ਜਾਂਦੀ ਆ ਵੀ ਆਹ ਦੇਖੋ, ਇਹ ਹੱਥ 'ਚ ਵੀ ਹੁਣ ਮੈਂ ਚੱਕਿਆ ਤੇ ਇੱਧਰ ਸਾਈਡ 'ਤੇ ਵੀ ਪਿਆ, ਆਹ ਵੀ ਪਿਆ, ਆਹ ਮੇਰੇ ਇੱਧਰ ਵਿਹੜੇ 'ਚ ਵੀ ਪਏ ਨੇ, ਉਹ ਵੀ ਸਾਹਮਣੇ ਪਏ ਨੇ। ਆਹ ਮੈਂ ਦਿਖਾਉਣਾ ਤੁਹਾਨੂੰ ਆਪਦੀ ਗੱਡੀ ਆ ਬਾਹਰ ਖੜ੍ਹੀ ਹੈ, ਇਹਦੀ ਹਾਲਤ ਜਰਾ ਕੁ ਦੇਖੋ ਵੀ ਇਹ ਇਹ ਬੂਟੇ ਦੇ ਫਲਾਂ ਨੇ ਇਹਦੀ ਹਾਲਤ ਜਿਹੜੀ ਹੈ ਉਹ ਕਿੱਦਾਂ ਦੀ ਬਣਾਤੀ। ਇਹ ਇਹ ਮੈਂ ਰਾਤੀ ਅੰਦਰ ਗਿਆ ਤੇ ਮੇਰੇ ਚੱਪਲਾਂ ਨੂੰ ਕਿਤੇ ਥੱਲਿਓਂ ਲੱਗ ਗਿਆ। ਉਹ ਮੇਰੀ ਮਿਸਿਜ ਕਹਿੰਦੀ ਮੈਨੂੰ ਵੀ ਤੇਰੀਆਂ ਚੱਪਲਾਂ ਨੂੰ ਗੰਦ ਲੱਗਿਆ ਹੋਇਆ, ਵੀ ਤੂੰ ਐਵੇਂ ਹੀ ਅੰਦਰ ਆ ਵੜਿਆ। ਉਹ ਮੈਂ ਕਿਹਾ ਮੈਂ ਤਾਂ ਕਿਤੇ ਗਿਆ ਨਹੀਂ ਇਹੀ ਜਿਹੀ ਥਾਂ ਤੇ ਵੀ ਜਿੱਥੇ ਕੋਈ ਗੰਦ ਲੱਗਿਆ ਹੋਵੇ। ਜਦੋਂ ਮੈਂ ਦੇਖਿਆ ਬਾਹਰ ਆਇਆ ਫਟਾਫਟ, ਮੈਂ ਕਿਹਾ ਵੀ ਵਾਕਿਆ ਹੀ ਮੇਰੀ ਚੱਪਲ ਨੂੰ ਕੋਈ ਗੰਦ ਲੱਗਿਆ। ਤੇ ਜਦੋਂ ਉਹ ਉਤਾਰਿਆ ਬਾਹਰ ਆ ਕੇ ਤੇ ਦੇਖਿਆ ਵੀ ਆਹ ਜਿਹੜਾ ਬੂਟੇ ਦਾ ਜਿਹੜਾ ਫਲ ਹੈ ਉਹ ਥੱਲੇ ਡਿੱਗਿਆ ਸੀ, ਉਹ ਮੇਰੀ ਚੱਪਲ ਨੂੰ ਲੱਗਿਆ। ਇਹ ਮਤਲਬ ਹੈ ਮੈਂ ਸਾਫ਼ ਸ਼ਬਦਾਂ 'ਚ ਕਹਾਂ ਵੀ ਜਦੋਂ ਇਹ ਥੱਲੇ ਪਏ ਹੁੰਦੇ ਨੇ ਗੰਦ ਐਵੇਂ ਦਾ ਲੱਗਦਾ ਜਦੋਂ ਕਿਸੇ ਦਾ ਪੈਰ ਉੱਤੇ ਆ ਗਿਆ ਜਾਂ ਐ ਵੈਸੇ ਕਿਤੇ ਮਿੱਧਿਆ ਗਿਆ, ਜਿਵੇਂ ਕਿਸੇ ਬੱਚੇ ਦਾ ਗੰਦ ਪਿਆ ਹੋਵੇ। ਸੋ ਬਚਣ ਦੀ ਲੋੜ ਹੈ ਤੇ ਇਹ ਅਜਿਹੇ ਬੂਟਿਆਂ ਤੋਂ। ਸੋ ਦੋਸਤੋ, ਹੁਣ ਮੈਂ ਤਾਂ ਫਸ ਗਿਆ, ਤੁਹਾਨੂੰ ਬੇਨਤੀ ਕਰਾਂਗਾ ਵੀ ਕੋਈ ਮੇਰਾ ਵੀਰ ਕਦਮ ਨਾਂ ਦਾ ਬੂਟਾ ਆਪਦੇ ਵਿਹੜੇ ਦੇ ਮੂਹਰੇ ਜਾਂ ਵਿਹੜੇ 'ਚ ਨਾ ਲਾਵੇ। ਜੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਸਾਨੂੰ ਦੱਸਿਓ ਵੀ ਵਧੀਆ ਕੀਤਾ ਜਾਂ ਸਾਡੇ ਤੋਂ ਗਲਤੀ ਹੋ ਗਈ। ਧੰਨਵਾਦ, ਸਤਿ ਸ੍ਰੀ ਅਕਾਲ।